ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ ਔਰ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਅੱਜ ਜਿਹੜਾ ਮੈਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਬੀਲਾ ਪਿੰਡ ਵਿੱਚ ਕਰਵਾਇਆ ਗਿਆ। ਦੋਸਤੋ, ਇੱਕ ਪਾਸੇ ਸੀ ਸ਼ਾਮ ਚੁਰਾਸੀ ਦੀ ਟੀਮ ਔਰ ਦੂਸਰੇ ਪਾਸੇ ਸੀ ਬੱਗੇ ਪਿੰਡ ਦੀ ਟੀਮ। ਦੋਨੋਂ ਹੀ ਟੀਮਾਂ ਦੇ ਵਿੱਚ ਬਹੁਤ ਵਧੀਆ ਵਧੀਆ ਖਿਡਾਰੀ ਖੇਡ ਰਹੇ ਸਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਮੈਚ ਦੀ ਜਿੱਤ ਹਾਰ ਇੱਕ ਡੇਢ ਅੰਕ ਤੇ ਹੁੰਦੀ ਹੈ। ਬਹੁਤ ਹੀ ਵਧੀਆ ਇੰਟਰਸਟਿੰਗ ਮੈਚ ਹੈ, ਤੁਸੀਂ ਇਸ ਮੈਚ ਨੂੰ ਦੇਖੋ ਔਰ ਅਗਰ ਇਹ ਮੈਚ ਤੁਹਾਨੂੰ ਵਧੀਆ ਲੱਗਦਾ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਕਰਨਾ ਨਹੀਂ ਭੁੱਲਣਾ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਇੰਜੋਏ ਕਰੋ ਸ਼ਾਮ ਚੁਰਾਸੀ ਵਰਸਸ Bagga Pind.
ਹਰ ਇੱਕ ਜੱਫੇ ਤੇ। ਲਓ ਵੀ ਹੁਣ ਟਰੈਕਟਰਾਂ ਦੀ ਦੌੜ ਤੁਹਾਡੇ ਸਾਹਮਣੇ। ਟਰੈਕਟਰ ਦੀ ਚਾਬੀ ਫੜਨ ਦੇ ਲਈ ਪਹਿਲੀ kabaddi ਕਿਹੜੇ ਰੇਡਰ ਨੇ ਪਾਉਣੀ ਹੈ, ਉਹ ਟਾਈਮ ਦੱਸੂਗਾ। ਦੁੱਲਿਆ ਮਾਰ ਲੈ ਛਾਲਾਂ ਫਿਰ ਧੂਰੇ ਦੇ kabaddi ਕੱਪ ਵਾਂਗੂ ਜੇ ਜੀਪ ਬੱਗੇ ਪਿੰਡ ਨੂੰ ਲੈ ਕੇ ਜਾਣੀ ਹੈ। ਲੈ ਕੇ ਗਿਆ ਸੀ ਉਨਾਹਠ ਗਿਆਰਾਂ, ਬੱਗੇ ਪਿੰਡ ਨੂੰ ਲੈ ਕੇ ਜਾਣਾ ਹੈ ਤਾਂ ਫਿਰ ਜ਼ੋਰ ਲਾਉਣਾ ਪੈਣਾ ਹੈ। ਪਹਿਲੀ ਪਹਿਲੀ kabaddi ਤੁਹਾਡੇ ਸਾਹਮਣੇ sandeep Ludhar, ਮੰਗੀ ਬੱਗੇ ਪਿੰਡੀਏ, ਉਨਾਹਠ ਗਿਆਰਾਂ ਦੀਆਂ ਚਾਬੀਆਂ ਫੜਨ ਚੱਲਿਆ sandeep ਲੂਥਰ। ਰੋਕ ਜੇ ਰੋਕਿਆ ਜਾਂਦਾ ਇਹ ਲੂਥਰ sandeep ਹੈ ਉਨਾਹਠ ਗਿਆਰਾਂ ਦੇ।
ਰਾਜੂ ਭੁੱਲਰ ਵੱਲੋਂ ਦੋ ਸੌ ਰੁਪਈਆ ਜੀ, ਜਿਹੜਾ ਇਹਨੂੰ ਜੱਫਾ ਲਾਊਗਾ ਰਾਜੂ ਭੁੱਲਰ ਵੱਲੋਂ ਦੋ ਸੌ ਰੁਪਈਆ।
ਉਧਰੋਂ ਮੰਗੀ ਬੱਗੇ ਪਿੰਡੀਆ ਤੇ ਦੂਜੇ ਪਾਸੇ sandeep ਲੂਥਰ। ਮੇਰੇ ਵੀਰਿਓ ਉਨਾਹਠ ਗਿਆਰਾਂ ਦੇ ਟਰੈਕਟਰ ਦੀਆਂ ਚਾਬੀਆਂ ਫੜ ਗਿਆ। ਲੈ ਵੀ ਨੰਗਲੰਬੀਆਂ ਦੇ sandeep, ਇਹ ਦੁੱਲਾ ਬੱਗੇ ਪਿੰਡੀਆ, ਇਹ ਵੀ ਉਨਾਹਠ ਗਿਆਰਾਂ ਨੂੰ ਚੈੱਕ ਕਰ ਰਿਹਾ ਕਿ ਕਿਹੜੇ ਮਿਸਤਰੀ ਤੋਂ ਤਿਆਰ ਕਰਵਾਏ ਨੇ।
ਬਈ ਜਿੰਨੇ ਦੁੱਲੇ ਨੂੰ ਜੱਫੇ ਲੱਗਣਗੇ ਰਾਣੇ ਧਾਲੀਵਾਲ ਵੱਲੋਂ ਓਨੇ ਹੀ ਪੰਜ ਸੌ ਰੁਪਈਏ।
ਸਾਹਮਣੇ ਤਕੜੇ ਕਿ ਨੰਗਲੰਬੀਆਂ ਦਾ sandeep ਤੇ ਦੁੱਲਾ ਬੱਗੇ ਪਿੰਡੀਆ ਆ ਆਪਣੀ ਟੀਮ ਤੇ ਜੋੜਦਾ ਹੋਇਆ।
ਰਾਣੇ ਧਾਲੀਵਾਲ ਵੱਲੋਂ ਜਿੰਨੇ ਦੁੱਲੇ ਨੂੰ ਜੱਫੇ ਲਾਉਣਗੇ ਸਾਂ ਚੁਰਾਸੀ ਵਾਲੇ, ਓਨੇ ਹੀ ਪੰਜ ਸੌ ਰੁਪਈਏ।
ਸੁੱਖੇ ਚੱਕਾ ਵੱਲੋਂ, ਗ੍ਰੇਜੈਂਟ ਕਲੱਬ ਦੇ ਪ੍ਰਧਾਨ ਵੱਲੋਂ ਹਰ ਇੱਕ ਜੱਫੇ ਦੇ, ਬੱਗੇ ਵਾਲੇ ਮੰਗੀ ਦੇ ਹਰ ਇੱਕ ਜੱਫੇ ਤੇ ਹਜ਼ਾਰ ਰੁਪਈਆ। ਤੇ ਇਧਰੋਂ ਫੌਜੀ ਤੇ ਇਧਰੋਂ ਸਾਡੇ ਲੈਂਬਰ ਸਿੱਧਮਾ ਜੀ ਤੇ ਧਰੂ ਦੌਧਰ ਤੇ ਨਾਲ ਸਾਡੇ ਬਾਈ ਨਿਸ਼ਾਨ ਭੰਮੀਪੁਰਾ, ਦਰਸ਼ਨ ਹਠੂਰ ਤੇ ਬਾਈ ਬਾ ਮੇਜਰ ਭਲੂਰ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਲੈ ਵੀ ਖੋਹੋ ਟਰੈਕਟਰ ਦੀਆਂ ਚਾਬੀਆਂ ਇਸ ਵਕਤ ਦੁੱਲਾ ਬੱਗੇ ਪਿੰਡੀਆ ਅੰਕ ਆਪਣੀ ਟੀਮ ਲਈ ਜ਼ੋਰਦਾਰ ਦੋ ਕਬੱਡੀਆਂ ਪਾ ਕੇ ਟਰੈਕਟਰ ਤੇ ਹੱਥ ਫੇਰੀ ਜਾਂਦਾ। ਲੈ ਵੀ ਲੂਤਰਾ, ਫਿਰ ਮੰਗੀ ਬੱਗੇ ਪਿੰਡੀਆ, ਹਰ ਇੱਕ ਜੱਫੇ ਤੇ ਮੰਗੀ ਦੇ ਤੇ ਕਿਰਨਜੀਤ ਰੰਧਾਵੇ ਵੱਲੋਂ ਮੇਰੇ ਵੀਰਿਓ ਇੱਕ ਹਜ਼ਾਰ ਰੁਪਏ ਦਾ ਮਾਣ ਕੀਤਾ ਜਾਣਾ ਹੈ। ਲੈ ਵੀ ਮੰਗੀਆ, ਰੇਡਰਾਂ ਨੇ ਖਾਤੇ ਖੋਲ੍ਹੇ ਨੇ, ਜਾਫੀ ਨੇ ਕਿਸੇ ਨੇ ਖਾਤਾ ਨਹੀਂ ਖੋਲਿਆ। ਇਹ sandeep ਲੂਥਰ ਅੱਜ ਦੂਜੀ kabaddi ਪਾ ਰਿਹਾ ਹੈ ਤੁਹਾਡੇ ਸਾਹਮਣੇ। ਤੇ ਦੂਜੇ ਪਾਸੇ ਮੁਕਾਬਲਾ ਪੂਰਾ ਸਖਤ ਹੈ ਤੇ ਇੱਕ ਪਾਸੇ ਕਹਿੰਦੇ ਨੇ Ginda ਮੰਗੀ ਦਾ ਭਤੀਜਾ, ਪਰ ਅੰਕ sandeep ਲੂਥਰ ਆਪਣੀ ਟੀਮ ਲਈ ਜੋੜਦਾ ਹੋਇਆ। ਲੈ ਵੀ ਨੰਗਲੰਬੀਆਂ ਵਾਲਿਆ, ਜੇ ਨੰਗਲੰਬੀਆਂ ਨੂੰ ਨਾਟ ਗਿਆਰਾਂ ਲੈ ਕੇ ਜਾਣਾ ਤਾਂ ਤਾਜੇ ਕਾਲੇ ਸੰਘੇ ਵਾਲੇ ਨੂੰ ਲਾ ਜਫਾ। ਲੈ ਵੀ ਸਲਾਮੂਆ ਸ਼ਾਮ ਚੁਰਾਸੀ ਵਾਲਿਆ, ਜੇ ਨਾਟ ਗਿਆਰਾਂ ਦਾ ਹਾਰਨ ਆਪਣੇ ਪਿੰਡ ਦੀ ਫਿਰਨੀ ਤੇ ਵਜਾਉਣਾ ਤਾਂ ਲਾ ਜਫਾ। ਇੱਕ ਪਾਸੇ ਤਾਜਾ ਕਾਲੇ ਸੰਘਿਆਂ ਦਾ, ਉਧਰੋਂ ਸ਼ਰੀਫ ਨੂੰ ਟੱਚ ਮਾਰਿਆ, ਅੰਗੜਾ ਤਾਜਾ ਕਾਲੇ ਸੰਘਿਆਂ ਦਾ ਆਪਣੀ ਟੀਮ ਲਈ ਜੋੜਦਾ ਹੋਇਆ। ਤੀਜੀ kabaddi ਨਾਟ ਗਿਆਰਾਂ ਲਈ sandeep ਲੂਥਰ ਇਸ ਵਕਤ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਹਮਣੇ ਤੱਕ ਰਿਹਾ ਚਾਰ ਜਾਫੇ ਨੇ ਜੋ ਗੱਜਣ ਵਰਗੇ, ਵਿਚਕਾਰ ਗੱਜਣ ਹੈ, ਇੱਕ ਕੰਨੀ ਤੇ Ginda, ਇੱਕ ਕੰਨੀ ਤੇ ਮੰਨਾ ਤੇ ਵਿਚਕਾਰ ਕਹਿੰਦੇ ਮੰਗੀ ਬੱਗੇ ਪਿੰਡੀਆ। ਅੱਜ ਵੇਖਦੇ ਆ ਬਈ ਬਾ ਬੱਲੇ ਬੱਲੇ ਹੋ ਗਈ ਮਿੱਤਰੋ। sandeep ਲੂਥਰ ਅੰਕ ਆਪਣੀ ਟੀਮ ਲਈ ਜੋੜਦਾ ਇਸ ਵਾਰ ਨਿਆ ਦੁੱਲਾ ਬੱਗੇ ਪਿੰਡੀਆ kabaddi ਪਾਉਂਦਾ ਹੈ।
ਦੁੱਲਾ ਬੱਗਿਆਂ ਵਾਲਾ kabaddi ਪਾ ਰਿਹਾ ਹੈ। Final ਮੈਚ ਆ ਸਾਡੇ ਵੀਰ ਕਿਹਦੇ ਵੱਲੋਂ? ਗੋਪੀ ਸਾਡਾ ਵੀਰ ਨੰਗਲ ਅੰਬੀਆਂ ਵਾਲਾ ਜੇਕਰ ਜੱਫਾ ਲਾਵੇਗਾ ਪੰਜ ਸੌ ਦੇ ਮਾਣ ਕਰੇਗਾ। ਸਾਡਾ ਵੀਰ ਗੋਪੀ ਗਾਗੇਵਾਲ ਪੰਜ ਸੌ ਦੇ ਮਾਣ sandeep ਨੰਗਲ ਅੰਬੀਆਂ ਵਾਲੇ ਦੇ ਵਾਸਤੇ ਕਰੇਗਾ।
ਲੈ ਵੀ ਸਵਾਰਨਿਆ, ਲੈ ਵੀ ਸਵਾਰਨਿਆ, sandeep ਲੂਥਰ ਨੇ ਲਗਾਤਾਰ ਕੌਡੀਆਂ ਪਾਉਣੀਆਂ ਸ਼ੁਰੂ ਕਰਤੀਆਂ। ਨਾਟਗਰਾ ਦਿੜਬੇ ਨੂੰ ਲਿਜਾਣ ਨੂੰ ਫਿਰਦਾ, ਦਿੜਬੇ ਨੂੰ ਲਿਜਾਣ ਨੂੰ ਫਿਰਦਾ, ਪਰ ਦੂਜੇ ਪਾਸੇ ਵੇਖਾਂਗੇ ਮੰਗੀ ਬੱਗੇ ਪਿੰਡੀਆ ਅੱਜ ਜੱਟ ਨੂੰ ਰੋਕਣ ਲੱਗਿਆ ਹੋਇਆ। ਇੱਕ ਪਾਸੇ sandeep ਲੂਥਰ ਮੇਰੇ ਵੀਡੀਓ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਇਧਰੋਂ ਦੁੱਲੇ ਨੇ ਵੀ kabaddi ਲਗਾਤਾਰ ਪਾਉਣੀ ਸ਼ੁਰੂ ਕਰ ਦਿੱਤੀ ਹੈ। ਬੱਗੇ ਪਿੰਡੀਆ ਦੁੱਲਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਨੰਗਲਬੀਆਂ ਦਾ sandeep ਹੈ ਤੇ ਦੂਜੇ ਪਾਸੇ ਦੁੱਲਾ ਬੱਗੇ ਪਿੰਡ ਦੀ ਧਰਤੀ ਦਾ ਮੇਰੇ ਵੀਰਿਓ ਬਈ ਬਾ ਨਹੀਂ ਸੰਗ ਦੁੱਲੇ ਦੇ ਕਬਜ਼ੇ ਦੇ ਵਿੱਚ ਦਾ ਫੌਜੀ ਸਵਰਨਿਆ ਕਬੱਡੀ ਪਾਉਂਦਾ ਹੈ।
ਜਿੰਨੇ ਦੁੱਲੇ ਨੂੰ ਜੱਫੇ ਲੱਗਣਗੇ ਰਾਣੇ ਧਾਲੀਵਾਲ ਵੱਲੋਂ ਓਨੇ ਪੰਜ ਸੌ ਰੁਪਏ ਦੇ ਇਨਾਮ ਹੋਣਗੇ।
ਬਾਅਦ ਜੀ ਉਧਰ ਜਸਵੀਰ ਸੰਗੇੜਾ ਤੇ ਬਿੰਦਾ ਰਾਇਸਰ ਵੀਰ ਆਖਦੇ ਆ, ਦੋਨਾਂ ਸਾਈਡਾਂ ਤੋਂ ਕੋਈ ਵੀ ਜੱਫਾ ਲੱਗੇ ਹਰੇਕ ਜੱਫੇ ਲਈ ਦੋ ਸੌ ਰੁਪਏ ਦੇ ਮਾਣ ਕੀਤੇ ਜਾਣੇ ਆ।
ਦੋ ਹਜ਼ਾਰ ਮੰਗੀ ਦਾ।
ਮੰਗੀ ਜੇਕਰ ਜੱਫਾ ਲਾਵੇਗਾ ਸਰਦਾਰ ਕਿਰਨਜੀਤ ਸਿੰਘ ਜੀ ਮਿੰਟੂ ਚੇਅਰਮੈਨ ਸਾਹਿਬ ਵੀ ਦੋ ਹਜ਼ਾਰ ਰੁਪਇਆ ਮੰਗੀ ਕਿਰਨਜੀਤ ਰੰਧਾਵਾ ਜੀ ਉਹਨਾਂ ਵੱਲੋਂ ਦੋ ਹਜ਼ਾਰ ਰੁਪਇਆ ਮੰਗੀ ਦੇ ਵਾਸਤੇ ਹੋਵੇਗਾ ਜੇਕਰ ਮੰਗੀ ਬੱਗਿਆਂ ਵਾਲਾ ਜੱਫਾ ਲਾਵੇਗਾ।
ਲੈ ਵੀ ਦੁੱਲਾ ਬੱਗੇ ਪਿੰਡੀਆ kabaddi ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕੇ ਹੈ। ਸਾਹਮਣੇ ਤੱਕਦਿਆਂ ਸ਼ਰੀਫ ਹੈ ਤੇ ਵਿਚਕਾਰ ਲਾਲ ਨਿੱਕਰ ਚ ਮੰਗੀ ਤੇ sandeep ਨੰਗਲਬੀਆਂ ਦਾ ਤੇ ਨਾਲ ਇਹ ਕਹਿੰਦੇ ਸਲਾਮੂ ਸ਼ਾਮ ਚੁਰਾਸੀ ਦੀ ਧਰਤੀ ਦਾ। ਇਧਰੋਂ ਅੰਗੜਾ ਦੁੱਲੇ ਬੱਗੇ ਪਿੰਡੀਏ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। sandeep ਲੂਥਰ kabaddi ਪਾਉਣ ਦੇ ਲਈ ਕਿਸੇ ਜਾਫੀ ਨੇ ਨਾਟ ਗਿਆਰਾਂ ਤੇ ਖਾਤਾ ਨਹੀਂ ਖੋਲਿਆ, ਕਿਸੇ ਜਾਫੀ ਨੇ ਖਾਤਾ ਨਹੀਂ ਖੋਲਿਆ। ਇਧਰੋਂ ਲੂਥਰ sandeep kabaddi ਪਾ ਰਿਹਾ, ਜੱਟ ਦਿੜਬੇ ਨੂੰ ਨਾਟ ਗਿਆਰਾਂ ਲਿਜਾਣ ਨੂੰ ਫਿਰਦਾ ਤੇ ਦੂਜੇ ਪਾਸੇ ਤੱਕਾਂਗੇ ਕਿਹੜਾ ਬੱਬਰ ਸ਼ੇਰ ਸਰਦਾਰ ਕਿਰਨਜੀਤ ਸਿੰਘ ਜੀ ਮਿੱਟੂ ਸਾਹਿਬ। ਆਓ ਵੇਖੋ, ਇੱਕ ਪਾਸੇ ਕਹਿੰਦੇ ਨੇ Ginda ਮੰਗੀ ਦਾ ਭਤੀਜਾ ਲੂਥਰ ਨਾਲ ਜੂਝਦਾ, ਪਰ ਅੰਗੜਾ ਲੂਥਰ sandeep ਦੁੱਲੇ ਨੇ ਵੀ ਲਗਾਤਾਰ ਕੌਡੀ ਪਾਤੀ ਹੈ ਸਵਰਨਿਆ।
ਦੁੱਲਾ ਗੱਗੀ ਗਾਗੇਵਾਲ ਸਾਡਾ ਵੀਰ ਆਖਦਾ ਕਿ ਨੰਗਲ ਅੰਬੀਆਂ ਵਾਲਾ ਜੇਕਰ ਜੱਫਾ ਲਾਵੇਗਾ, ਪੰਜ ਸੌ ਦੇ ਮਾਣ ਦਿੱਤੇ ਜਾਣੇ ਆ।
ਸਾਡੇ ਸਾਡੇ ਪਾਲਾ ਕੈਨੇਡਾ ਬਈ, ਤੇ ਚਲੋ ਸਾਡੇ ਮੇਜਰ ਭਲੂਰ ਜੀ ਕੈਨੇਡਾ, ਸਾਡੇ ਨਿਸ਼ਾਨ ਭੰਮੀਪੁਰੀ ਕੈਨੇਡਾ ਤੇ ਦਰਸ਼ਨ ਹਠੂਰ ਕੈਨੇਡਾ, ਅੰਗੜਾ ਬੱਗੇ ਪਿੰਡੀਆ।
ਹਾਂਜੀ, ਜੇ sandeep ਲੁੱਧਰ ਨੂੰ ਜੱਫੇ ਜੱਫਾ ਲਾਊਗਾ, ਪਿੰਦੀ ਸਿੱਧੂ ਵੱਲੋਂ ਦੋ ਸੌ ਰੁਪਈਆ।
ਸਾਡੇ ਗੋਪੀ ਗਾਗੇ ਵਾਲੀਏ ਵੀਰ ਵੱਲੋਂ sandeep ਜਿੰਨੇ ਹੀ ਜੱਫੇ ਲਾਊ ਨੰਗਲ ਅੰਬੀਆਂ ਦਾ ਪੰਜ ਸੌ। ਲੂਥਰ kabaddi ਪਾ ਰਿਹਾ ਹੈ ਦਿੜਬੇ ਦੀ ਧਰਤੀ ਦਾ। ਇੱਕ ਪਾਸੇ ਕਹਿੰਦੇ ਨੇ ਪਰ ਡਬਲ ਟੱਚ ਦੇ ਇਸ਼ਾਰੇ ਦਾ ਅੰਕੜਾ sandeep ਲੂਥਰ ਦਿੜਬੇ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਸਵਰਨਿਆ ਕਹਿ ਜਾਫੀਆਂ ਨੂੰ ਖਾਤਾ ਖੋਲਣ, ਕਿਸੇ ਜਾਫੀ ਦਾ ਖਾਤਾ ਨਹੀਂ ਖੁੱਲਿਆ ਨਾਟੀਆਂ ਦਾ ਤੇ
ਮੈਨੂੰ ਲੱਗਦਾ ਸੰਧੂਆ ਸਲਾਮੋ ਖੋਲੂਗਾ ਸ਼ਾਮ ਚੁਰਾਸੀ ਵਾਲਾ। ਲੈ ਵੀ ਸਲਾਮੋ, ਅੱਜ ਜੇ ਨਾਹਟ ਗੇਰਾ ਸ਼ਾਮ ਚੁਰਾਸੀ ਨੂੰ ਲੈ ਕੇ ਜਾਣਾ, ਪਰ ਇੱਧਰ ਗੱਗੀ ਗਾਗੇਵਾਲ ਦਾ ਚੇਤਾ ਨੰਗਲ ਅੰਬੀਆਂ ਵਾਲਾ ਸਾਹਮਣਾ ਕਰਦਾ। ਪੰਜ ਸੌ ਪੰਜ ਸੌ ਦੇ ਨਾਲ ਹੋਣੇ ਆ। ਇੱਕ ਬੰਨੇ ਦੁੱਲਾ, ਦੂਜੇ ਬੰਨੇ sandeep. ਵਾਹ ਜੀ ਵਾਹ।
ਐਤਰੋ ਲੂਥਰ ਨੇ ਵੀ ਲਗਾਤਾਰ ਜਿਵੇਂ ਦੁੱਲਾ ਲਗਾਤਾਰ ਕੌਡੀਆਂ ਪਾਉਂਦਾ, ਕਹਿੰਦਾ sandeep ਬੱਗੇ ਪਿੰਡ ਨੂੰ ਨਹੀਂ ਮੋਟਰ ਉਨਾਹਠ ਗਿਆਰਾਂ ਟਰੈਕਟਰ ਯਾਰ ਦੇਣਾ ਰੇਡਰਾਂ ਦਾ। ਪਰ ਇਧਰੋਂ ਵੇਖਾਂਗੇ ਲੂਥਰ sandeep ਦਿੜਬੇ ਵਾਲਾ, ਪਰ ਦੂਜੇ ਪਾਸੇ Ginda ਕਹਿੰਦੇ ਮੰਗੀ ਦਾ ਭਤੀਜਾ ਮੇਰੇ ਵੀਰੋ ਤੋਂ ਹੱਥ ਕਰਦਾ, ਪਰ ਅੰਗੜਾ sandeep ਲੂਥਰ ਦਿੜਬੇ ਵਾਲਾ, ਦੁੱਲਾ ਬੱਗੇ ਪਿੰਡੀਆਂ ਵੀ। ਲੈ ਵੀ ਲੂਥਰਾ, ਜਿੰਨੀਆਂ ਕੌਡੀਆਂ ਦੁੱਲਾ ਕਹਿੰਦਾ ਤੂੰ ਪਾਵੇਂਗਾ, ਓਨੀਆਂ ਕੌਡੀਆਂ ਬੇ ਇਸ ਵਕਤ ਦੁੱਲਾ ਪਾਊਗਾ। sandeep ਲੂਥਰ ਕਹਿੰਦਾ ਅੱਜ ਵੇਖ ਅੱਜ ਵੇਖਦੇ ਆ ਕਿ ਸਾਹਮਣੇ ਦੁੱਲਾ ਮੇਰੇ ਵੀਰੋ ਬੱਗੇ ਪਿੰਡੀਆ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਹਾਂਜੀ
ਇੱਕ ਪਾਸੇ ਨੰਗਲੰਬੀਆਂ ਦਾ sandeep ਹੈ, ਸਰਦਾਰ ਜੰਗੀਰ ਸਿੰਘ ਸੰਧੂ ਯੂ ਐਸ ਏ ਵਾਲਿਆਂ ਦਾ ਭਤੀਜਾ, ਇੱਕ ਪਾਸੇ ਦੁੱਲਾ ਬੱਗੇ ਪਿੰਡੀਆ ਮੇਰੇ ਵੀਰੋ। sandeep ਤੇ ਦੁੱਲਾ, sandeep ਤੇ ਦੁੱਲਾ, ਅੰਕੜਾ ਦੁੱਲਾ ਬੱਗੇ ਪਿੰਡੀਆ ਆਪਣੀ ਟੀਮ ਲਈ ਜੋੜਦਾ ਹੋਇਆ।
ਹਾਂਜੀ, ਜੇ ਕੋਈ ਸ਼ਾਮ ਚੁਰਾਸੀ ਵਾਲਾ ਜੱਫਾ ਲਾਊਗਾ, ਪਿੰਦੀ ਸਿੱਧੂ ਵੱਲੋਂ ਦੋ ਸੌ ਰੁਪਈਆ।
ਲੈ ਵੀ sandeep ਲੂਥਰ ਫੇਰ ਚੱਲਿਆ, sandeep ਲੂਥਰ ਫੇਰ ਚੱਲਿਆ। ਤੱਕਦੇ ਆਂਗੇ ਸਾਹਮਣੇ sandeep ਲੂਥਰ ਦਿੜਬੇ ਵਾਲਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਡੇ ਲੈਂਬਰ ਸਿੱਧਮਾ ਬਾਈ, ਸਾਡੇ ਧਰੂ ਦੌਧਰ ਵੀਰੂਰੀ ਤੱਕ ਰਹੇ ਨੇ ਮੇਰੇ ਵੀਰੋ ਰਿੱਕੀ ਅਜਰੌਰ। ਉਧਰੋਂ ਇੱਕ ਪਾਸੇ ਖੇਡ kabaddi ਦਾ ਮਹਾਨ ਜਾਫੀ ਬਾਈ ਬਾਨੇ ਰਿਸਾ ਗੱਜਣ, ਪਰ ਅੰਕ sandeep ਲੂਥਰ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ।
ਤਾਜਾ ਕਾਲੇ ਸੰਘਿਆਂ ਵਾਲਾ
ਸਾਡੇ ਦਲਵੀਰ ਉਹਨਾਂ ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਜੇ ਕੋਈ ਸ਼ਾਮ ਚੁਰਾਸੀ ਦਾ ਜੱਫਾ ਲਾਊ ਤਾਂ ਪਿੰਦੀ ਸਿੱਧੂ ਵੱਲੋਂ ਪੰਜ ਸੌ ਰੁਪਈਆ।
ਲੈ ਵੀ ਲੂਥਰ, ਕਿਰਨਜੀਤ ਰੰਧਾਵੇ ਵੱਲੋਂ ਪੰਜ ਸੌ ਰੁਪਇਆ ਕੋਚ ਸਾਹਿਬ ਆ ਫੜ ਲਿਓ ਪੰਜ ਸੌ ਰੁਪਇਆ sandeep ਲੂਥਰ ਦਾ। ਉਹ ਇੰਦਰਪਾਲ ਕੋਚ ਜੀ ਆ ਰਹੇ ਨੇ ਸਾਡਾ
ਉਹਦੇ ਜੇਕਰ ਸਲਾਮ ਜੱਫਾ ਲਾਵੇਗਾ ਸਾਡਾ ਵੀ ਜਸਵੀਰ ਸੰਘੇੜਾ ਤੇ ਬਿੰਦਾ ਰਾਇਸਰ ਵੱਲੋਂ ਪੰਜ ਸੌ ਹੋਵੇਗਾ ਜੇਕਰ ਸਲਾਮੂ ਜੱਫਾ ਲਾਵੇਗਾ, ਪਰ ਪੁਆਇੰਟ ਤਾਜਾ ਕਾਲੇ ਸੰਘਿਆਂ ਵਾਲਾ ਆਪਣੀ ਟੀਮ ਲਈ ਜੋੜ ਗਿਆ।
ਸਵਰਨਿਆ ਸਵਰਨਿਆ ਨੰਬਰ ਦਸ ਤੇ ਸਾਢੇ ਦਸ ਹੋ ਗਏ, ਜਾਫੀ ਦਾ ਖਾਤਾ ਖੁੱਲਿਆ ਨਹੀਂ, ਟਰੈਕਟਰ ਕਿੱਧਰ ਨੂੰ ਜਾਊ ਜਾਫੀਆਂ ਦਾ?
ਇਹ ਤਾਂ ਹੁਣ ਸਮਾਂ ਦੱਸੂ ਸੰਧੂਆ, ਸਮਾਂ ਦੱਸੂਗਾ। sandeep ਲੁੱਧਰ ਲਗਾਤਾਰ ਕਹਿੰਦੇ ਵੀ ਕਬੱਡੀਆਂ ਪਾਉਂਦਾ ਹੋਇਆ, ਲਗਾਤਾਰ ਕਬੱਡੀਆਂ ਪਾਉਣ ਦੇ ਲਈ ਅੱਜ ਕਹਿੰਦੇ ਵੀ ਮਜਬੂਰ ਹੋ ਰਿਹਾ, ਕਿਉਂਕਿ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਜਾਣੇ ਆ। ਮਿੰਟੂ ਸਰਪੰਚ ਜੀ ਬੀਲੇ ਵਾਲੇ, ਕਾਕਾ ਪ੍ਰਧਾਨ ਜਿਹੜੇ kabaddi ਕੱਪ ਦੇ ਪੈਦੇ।
ਸਾਡੇ ਨਿੱਕਾ ਸਾਡੇ ਨਿੱਕਾ ਯੂ ਐਸ ਏ, ਜਗਰਾਜ ਬਾਈ ਯੂ ਐਸ ਏ, ਕਿਹਦੀ ਰੇਟ ਤੇ ਜੀ? ਆ sandeep ਲੂਥਰ ਤੇ ਪੰਜ ਹਜ਼ਾਰ ਰੁਪਿਆ, ਪੰਜ ਹਜ਼ਾਰ ਰੁਪਿਆ ਲੱਗਿਆ ਨਹੀਂ, ਨੰਬਰ ਜਿਹੜਾ ਰੇਡਰ ਦਾ ਹੈ। ਪੰਜ ਹਜ਼ਾਰ ਰੁਪਿਆ sandeep ਲੂਥਰ ਸਾਡੇ ਬਾਈ ਜਗਰਾਜ ਯੂ ਐਸ ਏ ਉਹਨਾਂ ਵੱਲੋਂ ਤੇਰੀਆਂ ਕਬੱਡੀਆਂ ਤੇ ਪੰਜ ਹਜ਼ਾਰ, ਤੇ ਨਾਲ ਮੀਕਾ ਯੂ ਐਸ ਏ ਉਹਨਾਂ ਵੱਲੋਂ ਪੰਜ ਹਜ਼ਾਰ ਰੁਪਿਆ sandeep ਲੂਥਰ। ਇੰਦਰਪਾਲ ਕੋ ਸਾਹਿਬ ਆਹ ਖੜੇ ਨੇ ਸਾਡੇ ਬਾਈ ਮੀਕਾ ਯੂ ਐਸ ਏ, ਜਗਰਾਜ ਰੰਧਾਵਾ। ਉਹ ਕਹਿੰਦੇ ਨੇ ਸ਼ਲਾਮੂ ਨੇ, ਸ਼ਲਾਮੂ ਸਾਹਿਬ ਚੁਰਾਸੀ ਵਾਲਾ ਅੱਜ sandeep ਲੂਥਰ ਨੂੰ ਵੀ ਮੇਰੇ ਵੀਰੋ ਪੰਜ ਸੌ ਰੁਪਿਆ ਇੱਧਰੋਂ ਲੈ ਲਓ, ਪੰਜ ਸੌ।
ਜਸਵੀਰ ਸੰਘੇੜਾ ਤੇ ਬਿੰਦਾ ਰਾਇਸਰ ਪੰਜ ਸੌ ਫਰਾਲੇ ਪੁਆਇੰਟਾਂ ਦਾ ਵੀ ਪੰਜ ਸੌ। ਜਸਵੀਰ ਸੰਘੇੜਾ ਤੇ ਬਿੰਦਾ ਰਾਇਸਰ ਦਾ ਪੰਜ ਸੌ ਦੇ ਜੀ।
ਲੈ ਵੀ ਸਵਾਰਨਿਆ, ਨਾਲੇ ਸਲਾਮੂ ਜੱਫਾ ਲਾ ਕੇ ਅੰਕ ਟਰੈਕਟਰ ਤੇ ਬਹਿ ਗਿਆ ਤੇ ਨਾਲੇ sandeep ਲੂਥਰ ਨੂੰ ਇੱਕ ਅੰਕ ਲਈ ਅੱਗੇ ਵਧਾ ਗਿਆ ਉਨਾਹਠ ਗਿਆਰਾਂ ਟਰੈਕਟਰ ਲਈ ਸ਼ਲਾਮੂ ਨੇ। ਤੇ ਇਧਰੋਂ ਲੈ ਵੀ ਮੰਗੀਆ ਬੱਗੇ ਪਿੰਡੀਆਂ, ਉਧਰੋਂ ਸ਼ਲਾਮੂ ਸ਼ਾਮ ਚੁਰਾਸੀ ਵਾਲਾ ਟਰੈਕਟਰ ਦੀ ਸੀਟ ਤੇ ਬਹਿ ਗਿਆ, ਸੈਲਫ ਮਾਰਨ ਦੀ ਤਿਆਰੀ ਕਰਦਾ ਹੈ। ਇਧਰੋਂ sandeep ਲੂਥਰ ਮੇਰੇ ਵੀਰੋ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਤੇ ਦੂਜੇ ਪਾਸੇ ਤੱਕਾਂਗੇ ਸਾਡੇ ਬਈ ਰਿੰਕੂ ਬੀਲਾ ਕੈਨੇਡਾ ਬੈਠਾ ਤੱਕ ਰਿਹਾ ਯਾਰਾਂ ਦਾ ਯਾਰ ਕਿ ਅੰਕ sandeep ਲੂਥਰ ਦਿੜਬੇ ਵਾਲਾ ਆਪਣੀ ਟੀਮ ਦੇ ਜੋੜਦਾ ਹੋਇਆ।
ਹਾਂਜੀ, ਇੱਧਰ ਜਗਰਾਜ ਰੰਧਾਵਾ ਜੀ ਯੂ ਐਸ ਏ ਵਾਲਿਆਂ ਦਾ ਇੱਕ ਵਾਰ ਫੇਰ ਦਰਸ਼ਕਾਂ ਵੱਲੋਂ, ਖਿਡਾਰੀਆਂ ਵੱਲੋਂ ਤੇ ਕਮੇਟੀ ਵੱਲੋਂ ਬਹੁਤ ਵੱਡਾ ਧੰਨਵਾਦ ਹੈ। ਸਾਡੇ ਕਿਰਨਜੀਤ ਸਿੰਘ ਜੀ ਮਿੰਟੂ ਆਖਦੇ ਆ ਕਿ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਆ ਰੰਧਾਵਾ ਸਾਹਿਬ ਦਾ।
ਸਵਰਨੇ ਤੇ ਇਧਰੋਂ ਦੁੱਲਾ ਬੱਗੇ ਪਿੰਡੀਆ, ਉਧਰੋਂ ਮੀਕਾ ਯੂ ਐਸ ਏ ਤੇ ਸਾਡੇ ਜਗਰਾਜ ਰੰਧਾਵਾ ਯੂ ਐਸ ਏ ਉਹਨਾਂ ਵੱਲੋਂ ਪੰਜ ਹਜ਼ਾਰ sandeep ਲੂਥਰ ਦੀਆਂ ਕਬੱਡੀਆਂ ਤੇ ਲੱਗਿਆ ਹੋਇਆ ਹੈ। ਤੱਕ ਰਿਹਾ ਕਿ ਇੱਕ ਪਾਸੇ ਨੰਗਲਬੀਆਂ ਦਾ sandeep ਮੇਰੇ ਵੀਰਿਓ ਅੰਕ ਦੁੱਲੇ ਦੇ ਕਬਜ਼ੇ ਦੇ ਵਿੱਚ ਹੁੰਦਾ ਹੋਇਆ। ਲੈ ਵੀ ਸਵਾਨਿਆ, ਇਹ ਤਾਂ ਜੱਟ ਦਿੜਬੇ ਨੂੰ ਤੋਰੀ ਜਾਂਦਾ। ਉਨਾਹਠ ਗਿਆਰਾਂ ਸੈਲਫ ਮਾਰ ਕੇ ਸੰਗਰੂਰ ਪਹੁੰਚ ਗਿਆ ਬੱਗੇ ਬੱਗੇ ਪਿੰਡੀਆਂ ਮੰਗੀ, ਇਹ ਤਾਂ ਸੰਗਰੂਰ ਲਈ ਫਿਰਦਾ ਉਨਾਹਠ ਗਿਆਰਾਂ ਟਰੈਕਟਰ। ਪੰਜ ਹਜ਼ਾਰ ਰੁਪਇਆ ਸਾਡੇ ਜੁਗਰਾਜ ਰੰਧਾਵਾ ਤੇ ਮੀਕਾ ਯੂ ਐਸ ਏ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ sandeep ਲੂਥਰ ਦੀਆਂ ਕਬੱਡੀਆਂ ਤੇ ਲੱਗਿਆ ਹੋਇਆ ਹੈ। ਅੰਕ sandeep ਲੂਥਰ ਦਿੜਬੇ ਵਾਲੇ ਦੇ ਕਬਜ਼ੇ ਦੇ ਵਿੱਚ ਹੈ।
ਸੰਧੂਆ, ਅੱਜ ਨਹੀਂ ਜੱਟ ਰੁਕਦਾ, ਅੱਜ ਨਹੀਂ ਜੱਟ ਰੁਕਦਾ। ਉਧਰ ਗੱਗੀ ਗਾਗੇਵਾਲ ਨੰਗਲ ਅੰਬੀਆਂ ਵਾਲਾ ਜੇਕਰ ਜੱਫਾ ਲਾਵੇਗਾ ਇੱਕ ਹਜ਼ਾਰ ਤੇ ਜਸਵੀਰ ਸੰਘੇੜਾ ਤੇ ਬਿੰਦਾ ਰਾਇਸਨ ਦਾ ਪੰਜ ਸੌ ਸਲਾਮੂ ਜੇਕਰ ਜੱਫਾ ਲਾਵੇਗਾ ਦਿੱਤਾ ਜਾਣਾ।
ਸਾਡੇ ਪੀਪੀ ਸਾਡੇ ਪੀਪੀ ਸਿੱਧੂ ਵੱਲੋਂ ਵੀ ਪੰਜ ਸੌ ਰੁਪਈਆ ਸਲਾਮੂ ਜੇ ਜੱਫਾ ਲਾਊਗਾ। ਉਧਰੋਂ ਸਵਾਨਿਆ ਸਲਾਮੂ ਸਾਮ ਚੁਰਾਸੀ ਵਾਲਾ ਤੋਂ ਡਬਲ ਟੱਚ ਦਾ ਇਸ਼ਾਰਾ। ਲੈ ਵੀ ਸਵਰਨਿਆ, sandeep ਲੂਥਰ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਕਿੱਥੇ ਪਹੁੰਚ ਗਿਆ? ਸ਼ੂਲਰ ਘਰਾਟ ਪਹੁੰਚ ਗਿਆ, ਸ਼ੂਲਰ ਘਰਾਟ ਪਹੁੰਚ ਗਿਆ ਮੇਰੇ ਵੀਰਿਓ, ਸ਼ੂਲਰ ਘਰਾਟ ਪਹੁੰਚ ਗਿਆ।
ਸੂਲਰ ਘਰਾਟ ਸੰਧੂਆ।
ਤੇ ਉਧਰੋਂ ਛੇ ਹਜ਼ਾਰ ਰੁਪਈਆ ਸਾਡੇ ਮੀਕਾ ਯੂ ਐਸ ਏ ਤੇ ਜਗਰਾਜ ਰੰਧਾਵਾ ਯੂ ਐਸ ਏ ਉਹਨਾਂ ਵੱਲੋਂ sandeep ਲੂਥਰ ਦੀਆਂ ਕਬੱਡੀਆਂ ਤੇ ਛੇ ਹਜ਼ਾਰ ਲਾ ਦਿੱਤਾ ਹੈ। ਤੇ ਇੱਕ ਪਾਸੇ ਮੰਗੀ ਬੱਗੇ ਪਿੰਡੀਆਂ ਤੇ ਦੂਜੇ ਪਾਸੇ ਡਬਲ ਟੱਚ ਦੇ ਇਸ਼ਾਰੇ ਦਾ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ ਦਾ।
ਹਜ਼ਾਰ ਰੁਪਿਆ ਕਿਰਨਜੀਤ ਰੰਧਾਵਾ ਜਿਹੜਾ ਵੀ ਜੱਫਾ ਲਾਊਗਾ ਉਹਨਾਂ ਵੱਲੋਂ। ਮੇਰੇ ਵੀਰੋ, ਅੱਜ ਵੇਖਦੇ ਆ, ਜਿਹੜਾ ਵੀ ਮਰਜ਼ੀ ਜੱਫਾ ਲਾਵੇ। ਸਾਹਮਣੇ ਤੱਕ ਰਿਹਾ।
ਹਾਂਜੀ, ਗੋਪੀ ਗਾਗੇਵਾਲ ਸਾਡਾ ਵੀ ਇੱਕ ਹਜ਼ਾਰ ਰੁਪਇਆ ਜੇਕਰ sandeep ਨੰਗਲ ਅੰਬੀਆਂ ਵਾਲਾ ਜੱਫਾ ਲਾਵੇਗਾ।
ਪਥਰੋ ਦਾ ਵੱਲੋਂ ਪੰਜ ਸੌ ਦਾ ਜੱਫਾ, ਸ਼ਾਮ ਚੁਰਾਸੀ ਵਾਲਾ ਫੌਜੀ ਜੇ ਜੱਫਾ ਲਾਊਗਾ। ਸਭ ਪੰਦਰਾਂ ਸੌ ਦਾ ਜੱਫਾ ਹੋ ਗਿਆ ਸ਼ਾਮ ਚੁਰਾਸੀ ਵਾਲੇ ਬਈਬਾ ਸਲਾਮੂਆ, ਪੰਦਰਾਂ ਸੌ ਦਾ ਜੱਫਾ ਹੋ ਗਿਆ। ਇੱਕ ਪਾਸੇ ਅੰਗੜਾ ਰੇਡਰ ਤੇ ਦੁੱਲੇ ਦੇ। ਦਰਸ਼ਕੋ, ਬਾਹਰੇ ਨੂੰ ਹੋਲੋ, ਬਾਹਰੇ ਹੋਲੋ, ਹੱਥ ਬੰਨ ਕੇ ਬੇਨਤੀ ਹੈ। ਲੈ ਵੀ ਲੈ ਵੀ ਉਧਰੋਂ ਸਾਡੇ ਮੀਕਾ ਯੂਐਸਏ ਦੇ ਜਗਰਾਜ ਰੰਧਾਵਾ ਯੂਐਸਏ, ਉਹਨਾਂ ਵੱਲੋਂ sandeep ਛੇ ਹਜ਼ਾਰ ਰੁਪਈਆ।
ਆ ਕੀ ਹੈ ਜੀ? ਪਲੀਜ਼।
ਲੈ ਵੀ ਸਵਰਨਿਆ, sandeep ਨੂੰ ਉਧਰ ਸੂਲੋ ਘਰਾੜ ਤੋਂ ਟਰੈਕਟਰ ਲੈ ਕੇ ਗਾਹਾਂ ਲੰਘ ਗਿਆ, ਟੂਲ ਬੰਜਾਰੇ ਪਹੁੰਚ ਗਿਆ, ਟੂਲ ਬੰਜਾਰੇ ਪਹੁੰਚ ਗਿਆ। ਮੰਗੀ ਬੱਗੇ ਪਿੰਡੀਆਂ ਟਰੈਕਟਰ ਦੀਆਂ ਚਾਬੀਆਂ ਫੜਦਾ ਹੋਇਆ, ਮੰਗੀ ਬੱਗੇ ਪਿੰਡੀਆਂ ਟਰੈਕਟਰ ਦੀਆਂ ਚਾਬੀਆਂ ਫੜਦਾ ਹੋਇਆ। ਬਈ ਬਾ ਨਹੀਂ ਰਿਸਾ। ਦਰਸ਼ਕ ਵੀਰੋ, ਬਾਹਰ ਆ ਜਾਓ, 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 ਬਾਹਰ ਆ
ਆ ਕੀ ਆ ਦਰਸ਼ਕ ਵੀਰੋ?
ਮੰਗੀ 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 ਵੱਲੋਂ ਮੰਗੀ ਵੱਲੋਂ ਮੰਗੀ ਵੱਲੋਂ ਜੱਫਾ ਲੱਗ ਚੁੱਕਿਆ ਮਿੱਤਰੋ।
ਜਾਓ, ਬਾਹਰ ਆ ਜਾਓ। ਇਹ ਕਿਰਨਜੀਤ ਕਿਰਨਜੀਤ ਰੰਧਾਵੇ ਵੱਲੋਂ ਇੱਕ ਹਜ਼ਾਰ ਮੰਗੀ। ਆ ਜਾਓ। ਲੈ ਵੀ ਮੰਗੀ,
ਆ ਬਾਹਰ ਬਈ ਬਾਹਰ, ਗਰਾਊਂਡ ਤੋਂ ਬਾਹਰ
ਲੈ ਵੀ ਮੰਗੀ, ਛੇ ਸੱਤ ਹਜ਼ਾਰ ਫੜ ਲਓ। ਬੱਗੇ ਪਿੰਡ ਵਾਲੋ ਕੋਈ ਵੀ ਆ ਜਾਓ, ਸੱਤ ਹਜ਼ਾਰ ਰੁਪਇਆ ਫੜ ਲਓ।
ਬਈ, ਗਰਾਊਂਡ ਤੋਂ ਬਾਹਰ। ਰੇਡਾਂ ਰਹਿੰਦੀਆਂ ਹਜੇ, ਹਜੇ ਰੇਡਾਂ ਰਹਿੰਦੀਆਂ ਨੇ।
ਬੱਗੇ ਪਿੰਡ ਵਾਲਿਓ ਆ ਜਾਓ।
ਪੰਜਾਬ ਪੁਲਿਸ ਵਾਲੇ ਵੀਰਾਂ ਦੇ ਬੋਰਡ ਤੇ ਵੀ ਕਿਰਪਾ ਕਰਕੇ ਥੋੜੀ ਜਿਹੀ ਸਖਤਾਈ ਵਰਤ ਲਓ ਫਿਰ ਪੰਜਾਬ ਪੁਲਿਸ ਵਾਲੇ ਸਾਡੇ ਵੀਰ।
ਇਹ ਮੰਗੀ ਦਾ ਛੇ ਹਾਂ ਨੰਬਰ ਕੀ ਦਾ?
ਹਾਂਜੀ,
ਨੰਬਰ ਕੀ ਦਾ ਦੱਸਿਓ?
ਬਾਅਦ ਚ ਨਾ ਕਿਹੋ।
ਮੰਗੀ ਦਾ ਸੱਤ ਹਜ਼ਾਰ, ਛੇ ਛੇ ਹਜ਼ਾਰ ਇਧਰੋਂ ਆ ਗਿਆ ਮੁੰਡਾ, ਆ ਮੇਨ ਹੈ। ਛੇ ਹਜ਼ਾਰ ਇਧਰੋਂ, ਹਜ਼ਾਰ ਇਧਰੋਂ, ਸੱਤ ਹਜ਼ਾਰ ਪੂਰਾ ਕਰ ਲੈ ਮੰਗੀ ਦਾ। ਬਾਕੀ ਗਰਾਊਂਡ ਵਿਹਲਾ ਕਰ ਦਿਓ।
ਲੈ ਵੀ ਸਲਾਮੋ, ਜ਼ਿੰਮੇਦਾਰੀ ਵੱਧ ਗਈ ਹੈ ਤੇਰੀ ਨੌਜਵਾਨਾਂ, ਜ਼ਿੰਮੇਦਾਰੀ ਵੱਧ ਗਈ ਆ। ਜੇ ਟਰੈਕਟਰ ਸ਼ਾਮ
ਐ ਕਹਿ
ਬਈ ਬਾਹਰ,
ਚੁਰਾਸੀ ਨੂੰ ਲੈ ਕੇ ਜਾਣਾ, ਜੱਫਾ ਲਾਉਣਾ
ਐ ਕਹਿ
ਦਰਸ਼ਕ ਬਾਹਰ
ਪਊਗਾ।
ਐ ਕਹਿ ਜ਼ਿੰਮੇਦਾਰੀ ਨਹੀਂ ਵਧੀ ਕਿ ਮੰਗੀ ਬੱਗੇ ਪਿੰਡੀਆਂ ਬਰਾਬਰ ਟਰੈਕਟਰ ਤੇ ਬਹਿ ਗਿਆ, ਚਾਬੀਆਂ ਖੋਣ ਲੱਗ ਗਿਆ। ਲੈ ਵੀ ਇਸਲਾਮੂਆ, ਚਾਬੀਆਂ ਖੋਣ ਲੱਗ ਗਿਆ ਮੰਗੀ ਬੱਗੇ ਪਿੰਡੀਆਂ। ਇਹ ਆ ਦੁੱਲਾ ਤੁਹਾਡੇ ਸਾਹਮਣੇ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਦਰਸ਼ਕ ਵੀਰੋ, ਦੇਖਦੇ ਆ ਇੱਕ ਬਸ ਤਿੰਨ ਹਜ਼ਾਰ ਤੁੱਲੇ ਦੀ ਰੇਟ ਤੇ ਸਾਡੇ ਮੀਕ ਯੂਐਸਏ ਤੇ ਨਾਲ ਇਹ ਸਾਡੇ ਸਤਿਕਾਰਯੋਗ ਮੇਰੇ ਵੀਰੋ, ਸਾਡੇ ਵਿੱਚ ਜੁਗਰਾਜ, ਗਰਾਊਂਡ ਵਿਹਲਾ ਕਰਦੇ ਹੋ।
ਬਈ, ਪਿੱਛੇ ਦਰਸ਼ਕ ਪਿੱਛੇ, ਦਰਸ਼ਕ ਪਿੱਛੇ। ਆਓ ਜਾਂਦਾ
ਮੈਚ ਰੋਕ ਦੋ ਜੀ, ਦੋ ਮਿੰਟ ਮੈਚ ਰੋਕ ਦਿਓ, ਦੋ ਮਿੰਟ ਮੈਚ ਰੋਕ ਦਿਓ। ਜਿਹੜੇ ਵਾਧੂ ਆ ਸਾਰੇ ਬਾਰੇ ਜੋ ਬੇਨਤੀ ਆ ਪਲੀਜ਼ ਬਣ ਕੇ।
ਇੱਕ ਟੋਪੀ ਵੱਲੋਂ, ਸੱਤੋ ਵਾਲੀਆਂ ਵੱਲੋਂ ਇੱਕ ਹਜ਼ਾਰ, ਤੇ sandeep ਨੰਗਲ ਮੀਆਂ ਜੱਫਾ ਲਾਊ।
ਗਰਾਊਂਡ ਤੋਂ ਬਾਹਰ ਆ ਵੀ ਬਾਹਰ
ਗੋਪੀ ਗਾਗੇ ਵਾਰੀਆ ਇੱਕ ਹਜ਼ਾਰ ਰੁਪਇਆ ਜੇ ਨੰਗਲ ਮੀਆਂ ਦਾ sandeep ਜੱਫਾ ਲਾਊਗਾ। ਲੈ ਵੀ ਦਰਸ਼ਕ ਵੀਰਿਓ, ਬਾਹਰੇ ਹੋ ਜਾਓ ਕਿਉਂਕਿ ਮੈਚ ਤਕੜਾ ਹੈ। ਦੇਖਿਓ ਕਿਤੇ ਮਾੜੀ ਜੀ ਗੱਲ ਪਿੱਛੇ ਮੈਚ ਨਾ ਰੁਕ ਜੇ। sandeep ਲੂਧਰ kabaddi ਪਾਉਣ ਚੱਲਿਆ। ਮੰਗੀ ਬੱਗੇ ਪਿੰਡੀਏ ਨੇ ਟੂਲ ਬੰਜਾਰੇ ਦੀ ਧਰਤੀ ਤੋਂ ਉਨਾਹਠ ਗਿਆਰਾਂ ਟਰੈਕਟਰ ਮੋੜ ਲਿਆ, ਉਨਾਹਠ ਗਿਆਰਾਂ ਟਰੈਕਟਰ ਮੋੜ ਲਿਆ। ਇੱਕ ਪਾਸੇ ਲੂਧਰ ਹੈ ਤੇ ਦੂਜੇ ਪਾਸੇ ਮੰਗੀ ਬੱਗੇ ਪਿੰਡੀਆ। ਅਗਲਾ sandeep ਲੂਧਰ ਪੰਜ ਹਜ਼ਾਰ। sandeep ਮੁਕਾਬਲਾ ਜਿਹੜਾ ਸਮਾਪਤ ਹੋ ਗਿਆ ਜੀ।
ਪੁਆਇੰਟ ਸੁਣ ਲਓ ਜੀ, ਸ਼ਾਮ ਚੁਰਾਸੀ ਦੇ ਪੁਆਇੰਟ ਆ ਸਾਢੇ ਸੋਲਾਂ, ਬੱਗੇ ਪਿੰਡ ਦੇ ਪੰਦਰਾਂ ਪੁਆਇੰਟ ਆ। ਸ਼ਾਮ ਚੁਰਾਸੀ ਦੀ ਟੀਮ ਜਿਹੜੀ ਫਸਟ ਆ, ਬੱਗਾ ਪਿੰਡ ਸੈਕੰਡ ਆ।
ਦੋਸਤੋ, ਇਹ ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ ਜਿਹੜੀ ਸ਼ਾਮ ਚੁਰਾਸੀ ਦੀ ਟੀਮ ਉਹ ਵਿਨਰ ਰਹੀ ਹੈ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ। ਉਹਨਾਂ ਨੂੰ ਦੇਖਣ ਦੇ ਲਈ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ ਔਰ ਸਾਡੀਆਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।